ਕਿੱਥੋਂ ਅਨੰਦਪੁਰ ਸਾਹਿਬ ਤੋਂ ਚੱਲੇ, ਕਿੰਨਾ ਜਫਰ ਜਾਲਿਆ, ਕਿੰਨੇ ਦੁੱਖ ਮੁਸੀਬਤਾਂ ਸਰੀਰ ਤੇ ਝੱਲੇ, ਕਿੰਨਾ ਕੁ ਹੋਇਆ। ਪਰ ਧੰਨ ਕਲਗੀਧਰ ਪਾਤਸ਼ਾਹ ਨੇ ਕਿਸੇ ਗਾੜੀ ਸੀਸ ਨਹੀਂ ਨਿਵਾਇਆ, ਕਿਸੇ ਦੇ ਗਾੜੀ ਸੀਸ ਨਹੀਂ ਨਿਵਾਇਆ। ਅਸੀਂ ਉਸ ਗੁਰੂ ਦੇ ਸਿੰਘ ਹੋ ਗਏ, ਥਾਂ ਥਾਂ ਤੇ ਕਬਰਾਂ ਤੇ ਮੱਥੇ ਟੇਕਦੇ ਫਿਰਦੇ ਹਾਂ।
ਵਾਹਿਗੁਰੂ।
ਸਿੱਖਿਆ ਸਾਨੂੰ ਦਿੱਤੀ ਆ। ਕਿੰਨਾ ਵੱਡਾ ਜਫਰ ਜਾਲਿਆ ਮਹਾਰਾਜ ਜੀ ਨੇ, ਪੁੱਤਰ ਸ਼ਹੀਦ ਕਰਾ ਲਏ, ਮਾਤਾ ਸ਼ਹੀਦ ਕਰਾ ਲਈ, ਪਰ ਕਿਸੇ ਗਾੜੀ ਸਿਰ ਨਹੀਂ ਝੁਕਾਇਆ, ਗੋਡੇ ਨਹੀਂ ਟੇਕੇ। ਫਿਰ ਕਿੱਥੇ ਜਾ ਕੇ ਮਹਾਰਾਜ ਨੇ ਸੀਸ ਝੁਕਾਇਆ, ਕਿੱਥੇ ਗੋਡੇ ਟੇਕੇ? ਨੰਦੇੜ ਦੀ ਧਰਤੀ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਗਾੜੀ। ਅੱਜ ਦੇ ਦਿਨ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਪੰਜ ਪਰਕਰਮਾ ਕਰਕੇ ਤੇ ਆ ਕਹਿ ਦਿੱਤਾ, ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਸਭ ਸਿੱਖਨ ਕੋ ਹੁਕਮ ਹੈ।
ਤਬੇ ਚਲਾਇਓ। ਪੰਥ। ਗੁਰੂ ਮਾਨਿਓ ਗ੍ਰੰਥ।
ਤਗੜੇ ਹੋ ਕੇ ਬੋਲਿਆ ਕਰੋ, ਸੰਗਦੇ ਕਿਉਂ ਜੇ? ਆਪਣੇ ਗੁਰੂ ਆ। ਸਭ ਸਿੱਖਨ ਕੋ ਗੁਰੂ ਮਾਨਿਓ ਗੁਰੂ ਗ੍ਰੰਥ ਕੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਨੂੰ ਸਾਡਾ ਪ੍ਰਗਟ ਦੇਹ ਜਾਣ ਕੇ ਮੱਥਾ ਟੇਕਿਆ ਕਰੋ ਭਾਈ, ਇਹ ਤੁਹਾਡੇ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਜੀ।
ਹੁਕਮ ਹੈ। ਗ੍ਰੰਥ। ਪ੍ਰਗਟ ਗੁਰਾਂ ਕੀ
ਅੱਜ ਦੇ ਦਿਨ ਉਹ ਬਚਨ ਕੀਤੇ ਕਲਗੀਧਰ ਪਾਤਸ਼ਾਹ ਜੀ ਨੇ। ਅੱਜ ਦੇ ਦਿਨ ਕਲਗੀਧਰ ਪਾਤਸ਼ਾਹ ਜੀ ਨੇ ਮੱਥਾ ਟੇਕਿਆ, ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਸੌਂਪ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇੱਕ ਚਿਖਾ ਸਵਾਰੀ, ਚਿਖਾ ਸਵਾਰ ਕੇ ਘੇਰੇ ਘੇਰੇ ਕਨਾਤਾਂ ਲਾ ਦਿੱਤੀਆਂ। ਸਿੰਘਾਂ ਨੂੰ ਆਖਿਆ, ਸਿੰਘੋ, ਕਿਸੇ ਨੇ ਸਾਡੀ ਕਨਾਤ ਦੇ ਅੰਦਰ ਨਹੀਂ ਆਉਣਾ। ਅਸੀਂ ਚਿਖਾ ਨੂੰ ਲਾਂਬੂ ਆਪੇ ਹੀ ਲਾਵਾਂਗੇ, ਤੁਸੀਂ ਕਿਸੇ ਨੇ ਨਹੀਂ ਅੰਦਰ ਆਉਣਾ। ਸਾਰਿਆਂ ਨੂੰ ਮਨ੍ਹਾ ਕਰਕੇ ਬਾਹਰ ਖਿਲਾਰ ਕੇ ਫਿਰ ਨਾਲ ਇਹ ਹੁਕਮ ਕੀਤਾ, ਕਿਸੇ ਨੇ ਚਿਖਾ ਨਹੀਂ ਸਾਡੀ ਫੋਲਣੀ। ਤੇ ਆਪ ਸਤਿਗੁਰੂ ਜੀ ਨੇ ਜਾ ਕੇ ਅੰਦਰ ਚਿਖਾ ਨੂੰ ਅਗਨ ਭੇਟ ਕਰਕੇ ਤੇ ਆਪ ਲੋਪ ਹੋ ਗਏ। ਅੱਗੇ ਗਿਆਨੀ ਜੀ ਦੱਸ ਹੀ ਰਹੇ ਸੀ, ਜਿੱਥੇ ਭਾਈ ਰਤਨ ਦੇਵ ਜੀ ਰਹਿੰਦੇ ਸੀ, ਉੱਥੇ ਜਾ ਕੇ, ਜਿੱਥੇ ਗੁਰਦੁਆਰਾ ਰਤਨਗੜ੍ਹ ਬਣਿਆ, ਉੱਥੇ ਸਤਿਗੁਰੂ ਜੀ ਪਹੁੰਚ ਕੇ ਰਤਨ ਦੇਵ ਨੂੰ ਜਾ ਕੇ ਮਿਲੇ ਤੇ ਨਾਲੇ ਪ੍ਰਸ਼ਾਦ ਦਿੱਤਾ ਤੇ ਨਾਲ ਹੁਕਮ ਕੀਤਾ, ਜਾਓ ਸੰਗਤਾਂ ਨੂੰ ਕਹੋ ਜਾ ਕੇ ਧੀਰਜ ਕਰੋ, ਅਸੀਂ ਕਿਤੇ ਗਏ ਨਹੀਂ, ਅਸੀਂ ਤੁਹਾਡੇ ਵਿੱਚ ਹਾਂ। ਜੋ ਲਿਖ ਕੇ ਦਿੱਤਾ ਨਾ, ਉਹ ਪ੍ਰੈਕਟੀਕਲ ਕਰਕੇ ਦਿਖਾਇਆ ਹੈ। ਦਕਾਲੰ ਪ੍ਰਨਾਸੀ ਦਿਆਲੰ ਸਰੂਪੇ ਸਦਾ ਅੰਗੇ ਸੰਗੇ।
ਅਭੰਗੰ।
ਇਹ ਲਿਖ ਕੇ ਦਿੱਤਾ ਦਸਵੇਂ ਪਾਤਸ਼ਾਹ ਜੀ ਨੇ, ਦਸਮ ਗ੍ਰੰਥ ਦੀ ਬਾਣੀ ਆ ਵੀ ਮੈਂ ਸਦਾ ਹੀ ਤੁਹਾਡੇ ਅੰਗ ਸੰਗ ਹਾਂ। ਜਿੱਥੇ ਵੀ ਕੋਈ ਸਾਨੂੰ ਯਾਦ ਕਰੂ, ਅਸੀਂ ਉੱਥੇ ਹਾਜ਼ਰ ਹੋਵਾਂਗੇ, ਬਿਰਲਾਪ ਨਹੀਂ ਕਰਨਾ, ਅਸੀਂ ਤੁਹਾਡੇ ਅੰਗ ਸੰਗ ਹਾਂ। ਪਰ ਮਹਾਰਾਜ ਮਨ੍ਹਾ ਕਰਕੇ ਗਏ, ਸਿੱਖਾਂ ਤੋਂ ਨਾ ਰਿਹਾ ਗਿਆ। ਸਿੱਖਾਂ ਨੇ ਫਿਰ ਬੜਾ ਵੈਰਾਗ ਕੀਤਾ ਤੇ ਚਿਖਾ ਫੋਲੀ ਤੇ ਚਿਖਾ ਦੇ ਵਿੱਚੋਂ ਨਿਕਲਿਆ ਹੀ ਕੁਝ ਨਾ। ਸਿਰਫ ਇੱਕ ਸ੍ਰੀ ਸਾਹਿਬ ਛੋਟੀ ਜਿਹੀ ਨਿਕਲੀ। ਅੱਜ ਵੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਸ਼ਨ ਦੀਦਾਰੇ ਕਰਾਉਂਦੀਆਂ ਸੰਗਤਾਂ ਨੂੰ, ਜਦੋਂ ਉੱਥੇ ਪ੍ਰਬੰਧਕ ਜਨ ਦਰਸ਼ਨ ਕਰਾਉਂਦੇ ਨੇ ਸ੍ਰੀ ਸਾਹਿਬ ਦੇ, ਸ੍ਰੀ ਸਾਹਿਬ ਵਿੱਚੋਂ ਨਿਕਲੇ।
ਹੋਰ ਕੋਈ ਹੱਡੀ, ਕੋਈ ਫੁੱਲ ਨਿਕਲਿਆ ਹੀ ਨਹੀਂ, ਕਿਉਂਕਿ ਗੁਰੂ ਸਾਹਿਬ ਦੇ ਸਰੀਰ ਦਾ ਸੰਸਕਾਰ ਹੀ ਨਹੀਂ ਹੋਇਆ। ਸਤਿਗੁਰੂ ਇਸ ਤਰ੍ਹਾਂ ਸੰਦੇਹ ਹੀ ਸਤਿਖੰਡ ਅਲੋਪ ਹੋਏ ਨੇ। ਜੋਤ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਟਿਕਾ ਗਏ, ਸਰੀਰ ਪੰਥ ਵਿੱਚ ਕਰ ਗਏ, ਨਾਲ ਹੀ ਬਚਨ ਕਰ ਗਏ, ਜੋਤ ਗ੍ਰੰਥ ਵਿੱਚ, ਸਰੀਰ ਪੰਥ ਵਿੱਚ। ਨਾ ਗੁਰੂ ਨਾਨਕ ਸਾਹਿਬ ਜੀ ਦੇ ਸਰੀਰ ਦਾ ਸੰਸਕਾਰ ਹੋਇਆ, ਨਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਰੀਰ ਦਾ ਸੰਸਕਾਰ ਹੋਇਆ। ਇਸ ਤਰ੍ਹਾਂ ਹੀ ਅਲੋਪ ਹੋਏ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ। ਇਹ ਪਵਿੱਤਰ ਦਿਹਾੜਾ ਅੱਜ ਹੈ। ਸੋ ਆਓ ਚਰਨ ਵੇਲੀ ਕਰੀਏ ਅਰਦਾਸ ਬੇਨਤੀ, ਭੁੱਲਾਂ ਚੁੱਕਾਂ ਦੀ ਖਿਮਾ। ਸਾਰੀ ਸੰਗਤ ਨੂੰ ਜੀ ਆਇਆਂ ਨੂੰ ਪਰਿਵਾਰ ਵੱਲੋਂ।